ਵੱਡੇ ਅੱਜ ਮੇਰੇ ਆਖੇ ਲੱਗ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਆ। ਗੋਰੇ ਗਿੱਲ ਦੀਆਂ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਜਰਸੀਆਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਹੈ, ਵਿਕਾਊ ਆ। ਕੱਲਾ ਕੱਲਾ ਨਗ ਤੋਰ ਕੇ ਵਿਖਾ ਦਿੰਦੇ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ A to Z information ਲੈ ਦੇਣਾ। ਇੱਕ ਆ ਸੂਈ ਸਵਾਈ ਹੈ, ਮਗਰ ਵੱਛੀ ਵਾਲੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਈਏ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾੜਾ ਜੀ ਤੇ ਮੋਗੇ ਤੋਂ 20 ਕਿਲੋਮੀਟਰ ਵਾੜਾ ਵੀਰੇ, ਤੇ ਤਲਵੰਡੀ ਭਾਈ ਤੋਂ ਵੀ 20 ਕਿਲੋਮੀਟਰ ਵਾੜਾ ਪੈ ਜਾਂਦਾ ਵੀਰੇ ਆਪਣਾ ਪਿੰਡ।
ਤੇ ਮਖੂ ਤੋਂ?
ਮਖੂ ਵੀ 20 ਪੈਂਦਾ ਵੀਰੇ, ਆਪਾਂ ਸੈਂਟਰ 'ਚ ਜਾਂ ਮੰਨ ਲਓ। ਹਾਂਜੀ।
ਫੋਨ ਨੰਬਰ ਦੱਸ ਦੇ।
9781230900 ਜੀ।
ਇਹ ਤੋਂ ਚੱਲ ਪਿਆ ਇੱਕ ਨੰਬਰ ਤੋਂ।
ਇੱਕ ਨੰਬਰ ਵੈੜ ਵੀਰੇ, ਚਾਰ ਦੰਦ ਵੈੜ ਆ, ਪਹਿਲਾ ਸੂਆ, ਅੱਜ ਹੀ ਸੂਈ ਹੈ 11 ਕੁ ਵਜੇ।
ਠੀਕ ਹੈ।
ਮਗਰ ਵੱਛੀ ਨੂੰ ਜਨਮ ਦਿੱਤਾ ਵੀਰੇ, ਜਰਸੀ ਨੂੰ ਹੀ ਇਹਨੇ। ਤੇ ਜੇਰ ਪੈ ਗਈ, ਆਪਣੇ ਕੋਲ ਪਈ ਆ, ਬਾਕੀ ਵੀਡੀਓ ਹੈਗੀ ਆਪਣੇ ਕੋਲੇ ਵੀਰੇ, ਮੰਨ ਲਓ ਜੇਰ ਦੀ।
ਕਿੰਨਾ ਕੁ ਦੁੱਧ ਪਿਆ ਦੂ?
ਵੱਛੀ ਦੀ ਬਰੀਡ ਕੁਆਲਿਟੀ ਵੀਰੇ ਬਹੁਤ ਆ, ਲੇਵਾ ਬਹੁਤ ਸੋਹਣਾ ਕੱਢਿਆ ਹਨਾ। ਇਹ 14 ਪਿਆਉਂਦੀ, 15 ਪਿਆਉਂਦੀ ਆ। ਭਰਾ ਕੋਈ ਵੀ ਵੈੜ ਆਪਦੀ ਸਮਝ ਨਾਲ ਲੈ ਲਵੇ, ਮੈਂ ਕਿੰਨਾ ਚੋ ਸਕਦਾ ਹਨਾ। ਆਪਣੀ ਹੋਊਗੀ ਥਣਾਂ ਦੀ ਗਾਰੰਟੀ ਵੀਰੇ ਹਨਾ, ਕਿਉਂਕਿ ਮੇਰੀਆਂ ਹੈਗੀਆਂ ਮੁੱਲ ਖਰੀਦੀਆਂ, ਘਰ ਦੀਆਂ ਨਹੀਂ ਆ। ਹਾਂਜੀ।
ਜਾਇਜ਼ ਜਿਹਾ ਭਾਅ ਵਿੱਚ ਦੇਣ ਵਾਲੀ ਗੱਲ ਹੀ।
ਇਹਦਾ ਵੀਰੇ 47,000 ਚੋਂ ਮਾਣ ਤਾਨ ਕਰ ਦਾਂਗੇ, ਬਿਲਕੁਲ ਵਿੱਚੋਂ ਵੈਜ ਹੈ ਜਿਹੜਾ। ਬੱਚੇ ਦੀ ਬਰੀਡ ਕੁਆਲਿਟੀ, ਲੇਵਾ ਲੂਆ ਦੇਖੋ ਕਿੰਨਾ ਸੋਹਣਾ।
ਠੀਕ ਹੈ। ਦੋਸਤੋ, ਮਗਰ ਵੱਛੀ ਆ, ਅੱਜ ਹੀ ਸੂਈ ਆ, ਜੇਰ ਪੈ ਗਈ ਆ, ਜੇਰ ਦੀ ਗਾਰੰਟੀ ਹੈ, ਵੀਡੀਓ ਹੈਗੀ ਆ। 47,000 ਚੋਂ ਮਾਨਤਾਨ ਗੋਰਾ ਕਹਿੰਦਾ ਕਰ ਦੂੰਗਾ। ਪਹਿਲੇ ਸੂਏ ਸੂਈ ਆ, ਦੁੱਧ 14 ਪਿਆ ਦੇ, 15 ਪਿਆ ਦੇ, ਗੋਰਾ ਕਹਿੰਦਾ ਆਪਣਾ ਸਾਰਾ ਮਾਲ ਖਰੀਦਿਆ ਵਾ। ਜਿਹਨੇ ਜਿਹੜੀ ਵੀ ਵਹਿੜ ਲੈਣੀ ਆ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਇਹ ਦੁੱਧ ਕਿੰਨਾ ਦੇ ਦੂਗੀ। ਰਾਜੀ ਰੂਜੀ ਬਹੁਤ ਆ, ਪਹਿਲਾ ਸੂਆ, ਤਾਜੀ ਸੂਈ ਸਵਾਈ, ਮਗਰ ਜਰਸੀ ਵੱਛੀ ਵਾਲੀ, 47,000 ਦੀ ਦੇ ਦੇਣੀ ਆ। ਛੋਟ ਛੱਪਾ ਮਾਨਤਾਨ ਹੋ ਜੂ। ਇੱਕ ਨਗ ਨੂੰ ਛੱਡ ਕੇ ਸਾਰੇ ਨਗ ਹੀ ਜਰਸੀ ਬਰੀਡ ਦੇ ਆ।
ਮਗਰ ਵੀ ਵੱਛੀ ਵੀ ਬਹੁਤ ਚੰਗੀ ਆ, ਵੀ ਪਿਓਰ ਜਰਸੀ ਆ ਨਾ। ਬਾਕੀ ਸਾਈਡ ਤੋਂ ਵੀ ਥਣ ਦਿਖਾ ਦਿਓ, ਥਣ ਬਹੁਤ ਚੰਗਾ ਵੱਛੀ ਦਾ।
ਆ ਥਣ ਵੇਖ ਲਓ, ਸੋਹਣੇ ਥਣ, ਹੱਥ ਦੀ ਚੁਆਈ ਵਾਲੇ ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਮਾਨਤਾਨ ਛੋੜ ਛੱਪਾ ਹੋ ਜਾਊਗਾ। ਤਾਜੀ ਸੂਈ ਸਵਾਈ ਆ, ਜਿਹਦੇ ਪਸੰਦ ਆਊ ਭਾਵੇਂ ਅਗਲਾ ਦੋ ਟਾਈਮ ਚੋ ਕੇ ਲੈ ਜੇ, ਉਹ ਤੁਹਾਡੀ ਮਰਜ਼ੀ ਆ। 2 ਨੰਬਰ ਤੇ ਆ ਜਾ ਗੋਰੇ।
2 ਨੰਬਰ ਵੱਛੀ ਵੀਰੇ, ਪਹਿਲਾ ਸੂਆ, ਦੋ ਦੰਦ ਆ। ਉਹ ਚਾਰ ਦੰਦ ਆ, ਇਹ ਦੋ ਦੰਦ ਆ।
ਉਹ ਜਾਊਗੀ।
ਹਾਂਜੀ, ਬਰੀਡ ਕੁਆਲਿਟੀ ਇਹਦੀ ਵੱਛੀ ਦੀ ਬਹੁਤ ਆ ਵੀਰੇ। ਦਿਨ ਲਊਗੀ 12-15 ਦਿਨ ਲੈ ਜਾਊਗੀ ਵੀਰੇ, ਮੰਨ ਕੇ ਚੱਲੋ।
12 ਤੋਂ 15 ਦਾ।
ਹਾਂਜੀ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਵੱਛੀ ਆ ਵੀਰੇ ਇਹ ਵੀ।
ਕਿੰਨਾ ਕੁ ਦੁੱਧ ਪਿਆ ਤੇਰੇ ਹਿਸਾਬ ਨਾਲ?
ਵੱਛੀਆਂ ਸੇਮ ਹੀ ਆ ਵੀਰੇ, ਇੱਕੋ ਜਿਹੀ ਹਾਈਟ ਤੇ, ਮੰਨ ਲਓ 14-15 ਕਿਲੋ ਦੁੱਧ ਇਹਨੂੰ ਵੀ, ਕੋਈ ਜ਼ਿਆਦਾ ਨਹੀਂ।
ਕਿੰਨੇ ਦੀ ਲੋਟ ਜੇ ਆਪਾਂ? ਇਹ ਵੀ ਜਾਇਜ਼।
ਇਹ ਬੱਚੀ ਅੱਜ ਕੱਚੀ ਕੱਚੀ ਦਾ 42,000 ਚੋਂ ਮਾਣ ਕਰ ਦਾਂਗੇ ਵੀਰੇ। ਮੰਨ ਲਓ ਵੱਛੀ ਤਿਆਰ ਹੋਵੇ 50-52 ਹਜ਼ਾਰ ਦੀ ਆ, ਅੱਜ 42 ਚੋਂ ਹੀ ਮਾਣ ਕਰ ਦਾਂਗੇ।
ਠੀਕ ਆ। 42 ਚੋਂ ਮਾਨਤਾਨ ਹੋ ਜੂ, ਇੱਕ ਨੰਬਰ ਦਾ 47 ਚੋਂ ਹੋ ਜੂ। ਸੂਈ ਸਵਾਈ, ਜੇਰ ਪਈ ਪਈ ਆ, ਮਗਰ ਵੱਛੀ ਆ। 2 ਨੰਬਰ ਦਾ 42 ਚੋਂ ਮਾਨ ਤਾਨ ਹੋ ਜੂ। ਇਹ ਦੋ ਦੰਦ ਆ, ਜਿਹੜੀ 1 ਨੰਬਰ ਵਿਖਾਈ ਆ ਉਹ ਚਾਰ ਦੰਦ ਚੌਗੀ ਆ। 12 ਤੋਂ 15 ਦਿਨਾਂ ਦੇ ਅੰਦਰ ਬਾਹਰ ਗੋਰਾ ਕਹਿੰਦਾ ਸੂਪੂ। ਪਹਿਲੀਆਂ ਦੋਵਾਂ ਵੈੜਾਂ ਦੀ ਸੇਮ ਹੀ ਹਾਈਟ, ਦੁੱਧ ਇਹ ਵੀ ਕੋਈ ਤਕਰੀਬਨ ਗੋਰਾ ਕਹਿੰਦਾ 14 15 ਇਹਦੇ ਵਿੱਚ ਇੱਥੇ ਪਿਆ ਜੂ। ਰਾਜੀ
ਬਹੁਤ ਜ਼ਿਆਦਾ ਕੁਆਲਿਟੀ ਵਾਲੀਆਂ ਵੱਛੀਆਂ ਵੀਰੇ ਦੋਨੇ ਹੀ ਮੰਨ ਲਾ। ਇੱਕ ਹੈ ਨਵਾਂ ਹਾਣ, ਬੰਦਾ ਕੋਈ 4 4 5 5 ਸੂਏ ਪੀ ਵੀ ਲਊਗਾ ਤੇ ਗਾਂ ਕੋਈ 20 20 ਹਜ਼ਾਰ ਜੋੜ ਕੇ ਹੀ ਜਾਣਗੀਆਂ ਨਾਲ।
ਸਹੀ ਆ।
ਹਾਂਜੀ,
ਗੋਰਾ ਕਹਿੰਦਾ 4 4 5 5 ਸੂਏ ਦੁੱਧ ਪੀ ਕੇ ਉਦੋਂ ਬਾਅਦ ਚ ਜੇ ਕੋਈ ਵੇਚਦਾ ਤੇ 20-20 ਹਜ਼ਾਰ ਗੋਰਾ ਕਹਿੰਦਾ ਨਾਲ ਲਾ ਕੇ ਜਾਣਗੇ। ਤੇ ਵੀ ਚਾਰ ਸੂਏ ਦੁੱਧ ਪੀ ਕੇ ਜਦੋਂ ਵੇਚਣੀ ਹੋਈ ਗੋਰੇ ਨੂੰ ਫੋਨ ਲਾ ਦਿਓ ਤੇ ਗੋਰਾ ਲੈ ਜਾਊਗਾ। ਤਿਆਰ ਹੋਈ ਜਦੋਂ ਦੇ ਦੇਣੀ ਆ 42,000 ਦੀ।
ਬਹੁਤ ਚੰਗੀ ਵੱਛੀ ਹੈ ਵੀਰੇ, ਲੇਵਾ ਲੂਆ ਬਹੁਤ ਸੋਹਣਾ ਕੱਢੂਗੀ, ਐਨ ਫੀਟਿੰਗ ਵਾਲਾ। ਹਾਂਜੀ, ਬਹੁਤ ਸੋਹਣੇ ਥਣ ਆ ਵੀਰੇ।
ਥਣ ਸੋਹਣੇ ਆ, ਕੋਟ ਸ਼ੰਕ ਭੋਰਾ ਆਪਣੀ।
ਹਾਂਜੀ,
3 ਨੰਬਰ ਤੇ ਆਉਂਦੇ ਗੋਰੇ।
3 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ। ਦੁੱਧ ਦੱਸਿਆ ਤਾਂ 14 ਕਿਲੋ ਵੀਰੇ ਪਿਛਲੇ ਸੂਏ ਦਾ ਮਾਲਕਾਂ ਨੇ, ਦਿਨ ਇਹਦੇ 15 ਪਏ, ਕੋਈ 4 ਦਿਨ ਉੱਤੇ ਵੀ ਜਾ ਸਕਦੀ ਆ।
ਕਿੰਨੇ ਦੀ?
ਇਹਦਾ ਵੀਰੇ 42 ਚੋਂ ਇਹਦਾ ਮਾਨਦਾਨ ਕਰ ਦਾਂਗੇ। ਵੈੜ ਦੇਖ ਲੈ ਕਿੱਡੀ ਵੱਡੀ ਆ, ਲੰਮੀ ਲੰਮੀ ਕਿੰਨੀ, ਫੁੱਲ ਕੁਆਲਿਟੀ ਵਾਲੀ ਆ।
2 ਨੰਬਰ 3 ਨੰਬਰ ਦੋਵੇਂ 42-42 ਹਜ਼ਾਰ ਦੀਆਂ ਵਹਿੜਾਂ ਦੇ ਦੇਣੀਆਂ। 14 ਕਿਲੋ ਦੁੱਧ ਗੋਰਾ ਕਹਿੰਦਾ ਦਿੱਤਾ ਇਹਨੇ ਪਹਿਲਾਂ ਨੇ, ਦੂਜੇ ਸੂਏ ਸੂੰਦੀ ਆ। 15 ਦਿਨਾਂ ਦੀ ਕੱਚੀ ਗੋਰੇ,
ਇਹਦੇ 15 ਦਿਨ ਦਿਨ ਪੂਰੇ ਹੋਣ ਚ ਪਏ ਵੀਰੇ।
15 ਦਿਨ ਡੇਟ ਮੁਤਾਬਕ ਪਏ ਆ। ਇਹ ਵੀ 42,000 ਦੀ। ਭਾ ਅੱਜ ਲੋਟ ਹੀ ਆ, ਝੜੀ ਜੀ ਵਾਲਾ ਕੰਮ ਆ, ਮੀਂਹ ਪਹਿਲਾਂ ਪੈ ਕੇ ਹਟਿਆ।
ਪੂਰੀ ਲੰਮੀ ਵਜਨ ਵਾਲੀ ਵੈੜ ਆ ਵੀਰੇ, ਮੰਨ ਲਓ ਇਹ ਨਹੀਂ ਕੋਈ ਛੋਟੀ ਨਾ ਸਮਝੇ, ਫੁੱਲ ਕੁਆਲਿਟੀਦਾਰ।
ਠੀਕ ਆ। ਬੂਥੀ ਬਾਥੀ ਪੂਰੀ ਸੋਹਣੀ ਆ, ਬੋਦੀ ਵਾਲੀ ਵੱਛੀ। ਗੋਰਾ ਕਹਿੰਦਾ ਲੰਮੀ ਲੰਮੀ ਵੱਡੀ ਵੱਡੀ ਪੂਰੀ ਆ, ਮੋਟੇ ਮੋਟੇ ਹੀ ਥਣ ਆ, ਵਲ ਢਿੱਲਾਂ ਬਹੁਤ ਬਾਕੀ ਆ। ਦਿਨ 15 ਲਿਖਤ ਮੁਤਾਬਕ ਪਏ ਆ। 42 ਚੋਂ ਹੀ ਇਹਦਾ ਮਾਨ ਹੋ ਜਾਊਗਾ, 42 ਚੋਂ ਹੀ ਇਦੂ ਪਹਿਲੀ ਦਾ ਹੋ ਜਾਊਗਾ, 47 ਚੋਂ 1 ਨੰਬਰ ਦਾ ਹੋ ਜਾਊਗਾ। ਜੋੜਾ ਲੈ ਲੂਗਾ ਕੋਈ 1000 1500 ਵੱਧ ਮਾਨ ਤਾਨ ਹੋ ਜੂ।
ਥਾਂ ਤੂੰ ਦੇਖ ਵੀਰੇ ਬੱਚੀ ਦੀ ਕਿੱਦਾਂ ਦੀ ਲੱਗੀ, ਐਨ ਹੱਥ ਦੀ ਚਵਾਈ ਦੇ। ਜਿੱਦਣ ਬੱਚੀ ਤਿਆਰ ਹੋ ਗਈ ਨਾ, ਸੌਖੀ ਜੀ 55,000 ਦੀ ਵਿਕ ਜੂਗੀ।
ਗੋਰਾ ਕਹਿੰਦਾ ਜਿੱਦਣ ਤਿਆਰ ਹੋ ਗਈ ਵੱਛੀ 55,000 ਦੀ ਸੌਖੀ ਜੀ ਵਿਕ ਜੂ। ਜੇ ਕਿਸੇ ਨੇ ਤਿਆਰ ਕਰਕੇ ਵੀ ਵੇਚਣੀ ਹੋਈ 55,000 ਦੀ ਗੋਰਾ ਕਹਿੰਦਾ ਵੱਛੀ ਅੱਜ 42 ਚੋਂ ਮਾਨ ਤਾਨ ਹੋ ਜੂ। 4 ਨੰਬਰ ਗੋਰੇ।
4 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ, 6 ਦੰਦ ਮੂੰਹ ਤੋਂ ਆ, ਜਰਸੀ ਦਾ ਕ੍ਰਾਸ ਇਹਦੇ ਵਿੱਚ, ਕਾਫੀ ਕਲਰ ਆ, ਤੇ 16 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ, ਤੇ ਦਿਨ ਲਊਗੀ 3 ਤੋਂ 4 ਦਿਨ।
ਕਿੰਨੇ ਦੀ ਵੇਚਣ ਵਾਲੀ ਗੱਲ ਹੀ ਹੈ?
ਇਹਦਾ ਵੀ 48 ਚੋਂ ਮਾਨ ਕਰ ਦਾਂਗੇ ਵੀਰੇ। ਵੱਡੀ ਵੈੜ ਆ, ਵਜਨ ਵੁਜਨ ਵਾਲੀ।
ਦੁੱਧ ਕਿੰਨਾ ਦੱਸਿਆ?
16 ਤੋਂ 16 ਕਿਲੋ ਵੀਰੇ ਪਿਛਲੇ ਸੂਏ ਦਾ ਦੱਸਿਆ ਆਪਾਂ ਨੂੰ।
3-4 ਦਿਨ ਹੀ ਲਊ ਗੋਰਾ ਕਹਿੰਦਾ। 16 ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ, 48 ਚੋਂ ਮਾਨ ਤਾਨ ਹੋ ਜੂ।
ਕਾਫੀ ਜਿਹਾ ਕਲਰ ਆ, ਬਾਕੀ ਤੁਸੀਂ ਵੇਖ ਹੀ ਰਹੇ ਆ, ਜਰਸੀ 'ਚ ਕ੍ਰਾਸ ਆ। ਲੇਵਾ ਭਾਂਡਾ ਸੋਹਣਾ ਖੁੱਲਾ ਵੱਡਾ ਹਵਾਨਾ, ਵਲਟ ਲਪਾਈਆਂ ਬਹੁਤ, ਲੇਵਾ ਲਾਊ ਬਹੁਤ।
ਵਜਨ ਵਾਲੀ ਵੈੜ ਆ ਵੀਰੇ ਫੁੱਲ ਮੰਨ ਲਾ।
ਦਿਨ 3 ਲੈ ਜੇ, 4 ਲੈ ਜੇ, 3-4 ਦਿਨਾਂ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਆਏ ਨੀਗਾ ਹਫਤਾ ਲੈ ਜੂ ਜਾਂ 10 ਦਿਨ ਲੈ ਜੂ। ਗੋਰਾ ਕਹਿੰਦਾ 3-4 ਦਿਨਾਂ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਇਹਦਾ 48 ਚੋਂ ਮਾਨ ਹੋ ਜੂ, 50 ਤੋਂ ਥੱਲੇ ਥੱਲੇ ਵਾਲੇ ਹੀ ਭਾਅ ਸਾਰੇ, ਤੇ ਥੱਲੇ ਥੱਲੇ ਹੀ ਰਹਿਣੇ ਆ, ਉਦੋਂ ਤਾਂ ਜਾਣਾ ਹੀ ਨਹੀਂ ਗੋਰਾ ਕਹਿੰਦਾ। ਤੇ
ਅੱਜ ਤਾਂ ਵੀਰੇ ਬਾਹਲੇ ਲੋਟ ਭਾਜੀ ਆ ਵੈੜਾਂ, ਮੰਨ ਲਓ ਸਾਰੀਆਂ ਭਾਅ ਨਾਲ ਮਾਲ ਹੀ ਲਿਆ ਆਪਣਾ।
ਠੀਕ ਹੈ,
ਹਾਂਜੀ, ਬਾਕੀ ਚਲੋ ਰੇਟ ਤਾਂ ਅੱਗੇ ਵੀ ਜਾਇਜ਼ ਹੁੰਦੇ ਕਰਕੇ ਤਾਂ ਹੀ ਇੰਨਾ ਮਾਲ ਵੇਚਦੇ ਆ। ਬਾਕੀ ਚਲੋ ਅੱਜ ਸਾਰੀਆਂ ਵੈਸੇ ਵਾਕਈ 50 ਤੋਂ ਥੱਲੇ ਵਾਲਾ ਭਾਈ ਆ।
ਸਹੀ ਆ। ਸਾਰੀਆਂ ਹੀ ਗੋਰੇ ਕਹਿੰਦਾ ਜਿਹੜੀ ਮਰਜ਼ੀ ਲੈ ਲਓ, 50 ਤੋਂ ਥੱਲੇ ਵਾਲੀਆਂ ਹੀ ਆ ਸਾਰੀਆਂ। ਵੈੜ ਕੱਦ ਵੈਡ ਵਾਲੀ, ਹਾਈਟ ਵੀ ਬਹੁਤ ਆ, ਲੈਂਥ ਵੀ ਪੂਰੀ ਆ।
ਠੰਡੀ ਠੁੰਡੀ ਵੀ ਬਹੁਤ ਆ ਵੀਰੇ, ਇਹ ਨਹੀਂ ਅਗਲਾ ਕਹੇ ਗਰਮ ਨਾ ਹੋਵੇ ਕਿਤੇ, ਪੂਰੀ ਠੰਡੀ ਸੀਲ ਜਿੱਦਾਂ ਮਰਜ਼ੀ ਲੈ ਮਿੰਟਾਂ ਦੇ।
ਹਾਂ ਆ ਲਓ ਜੀ, ਠੰਡੀ ਮਿੱਠੀ ਪੂਰੀ ਆ, ਕੋਈ ਐ ਨਾ ਗਰਮ ਮੰਨਿਓ, ਉਹ ਤਾਂ ਉਹੀ ਪਸ਼ੂ ਕਾਲੀ ਜੀ ਕਰਦੇ ਆ ਤੁਰੇ ਆਉਂਦੇ।
ਥਣ ਦੇਖ ਲੈ ਕਿੰਨਾ ਚੰਗਾ ਵੀਰੇ। ਉਹ ਬਈ ਪਸ਼ੂ ਕੈਮਰੇ ਤੋਂ ਵੀ ਡਰ ਜਾਂਦਾ ਹਨਾ, ਓਪਰੇ ਥਾਂ ਤੇ ਜਦੋਂ ਮੈਟਾਂ ਮੂਟਾਂ ਤੋਂ ਸਾਰੀਆਂ ਗੱਲਾਂ ਹੀ ਰਲ ਜਾਂਦੀਆਂ ਹਨਾ।
ਹਾਂ ਇਹ ਤਾਂ ਗੱਲ ਹੈਗੀ ਆ।
ਹਾਂਜੀ,
ਅੱਗੇ 5 ਨੰਬਰ ਤੇ ਆ ਜਾ ਗੋਰੇ।
5 ਨੰਬਰ ਵੈੜ ਨੇ ਵੀਰੇ, ਦੂਜੇ ਸੂਏ ਸੂਣਾ ਵਾ, 10 ਦਿਨ ਬਾਕੀ ਆ ਵੈੜ ਦੇ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਵੱਛੀ ਆ, ਪਿਓਰ ਜਰਸੀ, ਤੇ 14 ਕਿਲੋ ਦੁੱਧ ਹੀ ਇਹਦਾ ਪਿਛਲੇ ਸੂਏ ਦਾ ਦੱਸਿਆ ਵੀਰੇ ਆਪਾਂ ਨੂੰ।
ਕਿੰਨੇ ਦੀ ਇਹ ਵੀ ਵੇਚਣ ਵਾਲੀ ਗੱਲ ਹੀ?
ਇਹਦਾ ਵੀਰੇ ਮੁੱਲ 47 ਆ, ਜੇ ਭਰਾ ਨੇ ਨਹੀਂ ਸੌਦੇਬਾਜ਼ੀ ਕਰਨੀ ਤੇ 45,000 ਦੀ ਵੱਛੀ ਦੇ ਦਾਂਗੇ ਅੱਜ।
ਮੁੱਲ 47 ਆ, ਤੇ ਜੇ ਗੋਰਾ ਕਹਿੰਦਾ ਨਹੀਂ ਭਗਾਈ ਕਰਨੀ ਕੋਈ ਤੇ 45,000 ਦੀ ਦੇ ਦੇਣੀ ਆ।
ਵੱਛੀ ਦੀ ਕੁਆਲਿਟੀ ਵੇਖ ਲਓ ਵੀਰੇ।
ਹਾਂ ਬੂਥੀ ਫੁੱਲ ਹੀ ਸੋਹਣੀ ਆ, ਟੋਆ ਪੈਂਦਾ ਮੱਥੇ 'ਚ ਭੌੜ। 14 ਕਿਲੋ ਦੁੱਧ ਦੇਣੇ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂੰਦੀ ਆ। 10 ਦਿਨ ਗੋਰੇ,
ਇਹ 10 ਦਿਨ ਵੀਰੇ, 10 ਦਿਨ ਤਿਆਰ ਹੋ ਜੂਗੀ ਵੱਛੀ ਵੀਰੇ, ਮੰਨ ਲਓ ਇਹ ਨਾੜੇ ਨੂੜੇ ਕਰੀ ਜਾਂਦੀ ਆ।
10 ਦਿਨਾਂ ਦੇ। ਸਹੀ ਆ, 10 ਦਿਨਾਂ ਦੇ ਅੰਦਰ ਬਾਹਰ ਗੋਰਾ ਕਹਿੰਦਾ ਨੇ ਬੱਚਾ ਧਰ ਦੇਣਾ।
ਹਾਂਜੀ,
ਨਾੜੇ ਨੂੜੇ ਜੇ ਕਰੀ ਜਾਂਦੀ, ਬਾਕੀ ਤੁਸੀਂ ਵੇਖ ਹੀ ਰਹੇ ਜਾਲੇ ਜੁਲੇ ਜੇ ਮਾਰੀ ਜਾਂਦੀ ਆ ਮੋਟੇ ਮੋਟੇ। 45,000 ਦੀ ਇਹ ਦੇ ਦੇਣੀ ਆ, ਮੁੱਲ 47, 45 ਦੀ ਜਿਹਦੇ ਵੀ ਪਸੰਦ ਆਉਂਦੀ ਆ ਅਗਲਾ ਘਰੇ ਆ ਜੇ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਤੇ ਪੈਸੇ ਪਾ ਦੇ ਖਾਤੇ 'ਚ ਤੇ ਬੱਚੀ ਤੁਹਾਡੇ ਘਰੇ ਆ ਜੂ ਹੱਥਾਂ ਨੂੰ।
ਠੰਡੀ ਵੇਖੋ ਵੀਰੇ ਜਿੱਦਾਂ ਮਰਜ਼ੀ ਦੇਖ ਥਣ ਥੁਣ,
ਠੰਡੀ ਮਿੱਠੀ ਫੁੱਲ ਆ, ਲੈ ਜਿਹੜੀ ਮਰਜ਼ੀ ਲਓ, ਸਾਰੀਆਂ ਦੀ ਸੀਲ ਸਾਊ ਦੀ ਗਾਰੰਟੀ।
ਲੇਵਾ ਵੀ ਬਹੁਤ ਸੋਹਣਾ ਕੱਢੂਗੀ ਦੇਖ।
ਹਵਾਨਾ ਰਬੜ ਵਾਂਗੂ ਵੱਧਦਾ, ਦਿਨ ਜ਼ਰੂਰ 8-10 ਦਿਨ ਲੈ ਜਾਣੇ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। 5 ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ, 48 ਚੋਂ ਮਾਨ ਹੋ ਜੂ, ਜੋੜਾ ਲੈ ਲਓਗੇ।
45 ਚੋਂ ਮਾਨ ਆ ਵੀਰੇ, 45,000 ਦੀ ਨੈਟ ਆ।
47 ਚੋਂ ਮਾਨ ਹੈ, 45,000 ਦੀ ਨੈਟ ਬੱਚੀ ਦੇ ਦੇਣੀ ਹੈ, ਜੋੜਾ ਲੈ ਲੂਗਾ ਕੋਈ 1000 ਵੱਧ ਹੋ ਜੂ। ਅੱਗੇ ਆਉਣ ਦੇ ਗੋਰੇ 6 ਨੰਬਰ।
ਅੱਗੇ ਆ ਗਈ ਵੀਰੇ, ਹਾਂ ਆਪਣੇ ਕੋਲੇ 6 ਨੰਬਰ ਵੈੜ, ਇਹਨੇ ਸੂਣਾ ਵੀਰੇ ਦੂਜੇ ਸੂਏ, ਇਹ ਹਫ਼ਤੇ ਤੋਂ 10 ਦਿਨ ਦੀ ਕੱਚੀ ਮੰਨੋ, ਇਹ ਨਹੀਂ ਪਤਾ ਇਹ ਹਫ਼ਤੇ ਨੂੰ ਵੀ ਸੂਪੇ, ਕੋਈ 2 ਦਿਨ ਉੱਤੇ ਵੀ ਕੱਢ ਜੇ।
ਠੀਕ ਹੈ।
ਤੇ 13-14 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ।
ਕਿੰਨੇ ਦੀ?
ਨਿੱਕਾ ਜਿਹਾ, ਨਿੱਕਾ ਜਿਹਾ।
ਇਹ 36,000 ਚੋਂ ਛੋਟ ਕਰ ਦਾਂਗੇ ਵੀਰੇ, ਮਤਲਬ ਸੌਦੇਬਾਜ਼ੀ ਨਾ ਕੋਈ ਭਰਾ ਕਰੇ ਹਨਾ, 36 ਚੋਂ ਮਾਨ ਕਰ ਦਾਂਗੇ, ਵੱਡੀ ਕੱਦ ਵਾਲੀ ਵੈੜ ਆ।
ਲਓ ਜੀ, ਇਹਦਾ 36 ਚੋਂ ਮਾਨਤਾਨ ਹੋ ਜੂ। ਹਫਤੇ ਨੂੰ ਬਾਈ ਕਹਿੰਦਾ ਸੂ ਪਊਗੀ ਵੈੜ, ਵੱਧ ਤੋਂ ਵੱਧ ਦਿਹਾੜੀ ਦੋ ਵੱਧ ਮੰਨ ਲਓ, ਹਫਤੇ ਤੋਂ ਜਾਣੀ ਕਿ 10 ਦਿਨ ਵੱਧ ਨਹੀਂ ਲੈਣੇ ਇਹਨੇ, ਹਫਤੇ ਦੇ ਆਸੇ-ਪਾਸੇ ਗੋਰਾ ਕਹਿੰਦਾ ਸੂ ਪੈਣਾ। 36,000 ਦੀ ਵੈੜ, ਇਹ ਕੋਈ ਗੋਡੇ ਇੱਕ ਜਿੱਡੀ ਨਹੀਂ। ਹਾਂ, ਹਾਈਟ ਹੂਟ ਪੂਰੀ ਆ, ਲੈਂਥ ਵੀ ਪੂਰੀ ਆ, ਬਰੀਡ ਵੀ ਜਰਸੀ ਆ, ਫੈਟ ਫੂਡ ਵੀ ਵਧੀਆ ਆ ਜਾਣੀ ਆ। ਜੇ ਕਿਸੇ ਨੇ ਥੋੜੇ ਪੈਸੇ ਲਾਉਣੇ, ਜਮਾਂ ਹੀ ਥੋੜੇ, 36 ਚੋਂ ਮਾਨ ਹੋ ਜੂ, 36 ਚੋਂ ਛੋੜ ਕਰ ਦੂ ਗੋਰਾ ਖੁੱਲੇ ਦਿਲ ਨਾਲ, ਵੱਡੀ ਛੋੜ ਕਰ ਦੂ, ਕੋਈ ਚੱਕਰ ਨਹੀਂ। ਆ ਜਾਓ, 36,000 ਦੀ। ਕੋਈ ਜੋੜਾ ਲੈ ਲਓਗੇ 2000 ਵੱਧ ਛੱਡ ਦੂ, ਜਿਹੜੀ ਮਰਜ਼ੀ ਵੈਟ ਨਾਲ ਲਾ ਲਿਓ, 2000 ਵੱਧ ਮਾਨ ਤਾਨ ਕਰ ਦੂ, ਕੋਈ ਚੱਕਰ ਨਹੀਂਗਾ। ਇਹਦਾ ਕੱਲੀ ਦਾ 36 ਚੋਂ ਹੋ ਜੂ।
ਲੇਵਾ ਲੂਆ ਬਹੁਤ ਸੋਹਣਾ, ਮੋਟਾ ਮੋਟਾ ਥਣ ਲੱਗਾ ਵੀਰੇ।
ਹਾਂ, ਜੋੜਾ ਲੈ ਲਓਗੇ 2000 ਵੱਧ ਮਾਨ ਤਾਨ ਕਰ ਦੂਗਾ। ਅੱਗੇ ਆਉਣ ਦੇ ਗੋਰੇ ਐਂਡ ਤੇ।
7 ਨੰਬਰ ਵੈੜ ਆ ਗਈ ਵੀਰੇ, ਦੂਜਾ ਸੂਆ, ਜਰਸੀ ਚ ਕ੍ਰਾਸ ਆ, ਫੁੱਲ ਹੀ ਵੱਡੀ, ਜਿਹਨੂੰ ਫੁੱਲ ਹੀ ਕੱਦ ਕਹਿੰਦੇ ਤੇ ਫੁੱਲ ਵਜਣ ਵਾਲੀ, ਨਿੱਕੇ ਨਿੱਕੇ ਝੁੰਗੇ ਸਿੰਗ ਆ ਵੀਰੇ, ਠੰਡੀ ਮਿੱਠੀ ਬਹੁਤ ਆ ਵੈੜ।
ਸਹੀ ਆ।
ਤੇ ਦੂਜਾ ਸੂਆ, ਤੇ ਮੰਨ ਲਓ ਉਹਨਾਂ ਦੇ ਦੱਸਣ ਮੁਤਾਬਕ 7 ਦਿਨ ਰਹਿ ਗਏ ਤੇ ਦਿਨ ਪੂਰੇ ਹੋਣ ਚ ਵੀਰੇ, ਵੀ ਐਡ ਕੇ ਲੱਗਦਾ ਵੀ ਹਫ਼ਤੇ ਚ ਸੂ ਪਊਗੀ ਵੈੜ ਤਿਆਰ ਹੋ ਕੇ।
ਦੁੱਧ
ਦੁੱਧ ਇਹਦਾ ਵੀਰੇ ਦੱਸਿਆ ਵਾ 14 ਤੋਂ 15 ਕਿਲੋ ਪਿਛਲੇ ਸੂਏ ਦਾ।
ਕਿੰਨੇ ਦੀ?
ਮੁੱਲ ਵੀਰੇ ਇਹਦਾ 42 ਆ, ਬਿਲਕੁਲ ਜਾਇਜ਼ 40,000 ਦੀ ਵੈੜ ਦੇ ਦਾਂਗੇ।
ਮੁੱਲ 42 ਆ, 40 ਦੀ ਗੋਰਾ ਕਹਿੰਦਾ ਦੇ ਦੇਣੀ ਆ। 14-15 ਕਿਲੋ ਦੁੱਧ ਗੋਰਾ ਕਹਿੰਦਾ
ਵੱਡੀ ਬਾਹਲੀ ਆ ਵੀਰੇ, ਮੰਨ ਲਾ ਫੁੱਲ ਹੀ ਕੱਦ ਵਾਲੀ ਆ,
ਦਿੱਤਾ ਇਹਨੇ ਪਹਿਲਾਂ ਨੇ। ਵੱਡੀ ਗੋਰਾ ਕਹਿੰਦਾ ਫੁੱਲ ਹੀ ਆ, ਬਾਕੀ ਤੁਰੂਗੀ ਵੈੜ ਆਪ ਹੀ ਦੱਸੂਗੀ ਹੈਗੀ ਆ। ਹਫਤੇ ਨੂੰ ਅੰਦਰ ਅੰਦਰ ਗੋਰਾ ਕਹਿੰਦਾ ਸੂ ਪਊਗੀ। ਰਾਜੀ ਇਹ ਵੀ ਬਹੁਤ ਆ, ਸਿੰਗਾਂ ਦੀ ਝੁੰਗੀ ਆ, ਇਹਦਾ ਵੀ ਨਿੱਕਾ ਜਿਹਾ ਭਾ।
ਠੰਡੀ ਮਿੱਠੀ ਵੀਰੇ, ਭਾਵੇਂ ਵਿਹੜੇ 'ਚ ਖੜਾ ਕੇ ਅਗਲਾ ਲੈ ਹੁਣ ਇੱਦੋਂ ਥਣ ਤਾਂ ਨਹੀਂ ਖਿੱਚ ਲਾਂਗੇ ਆਪਾਂ ਕੋਲ ਇੱਧਰ, ਇਹ ਨਾ ਕਹੇ ਅਗਲਾ ਵੀ ਕਣੀ ਸਿੰਗ ਲੱਗੇ ਤੇ ਗਰਮ ਨਾ ਹੋਵੇ, ਇਹ ਹੈ ਜਮਾਂ ਠੰਡੀ ਆ।
ਹਾਂ ਹਾਂ, ਹੈ ਜਮਾਂ ਸੀਲ ਸਾਊ ਆ, ਜਿੱਧਰ ਦੀ ਮਰਜ਼ੀ ਹੱਥ ਪੱਲਾ ਮਾਰ ਲਓ, ਫੁੱਲ ਸੀਲ ਹੈ।
ਮੰਨ ਲਾ ਇੱਡੀ ਵੈੜ ਵੀਰੇ ਬਿਨਾਂ ਸਿੰਗਾਂ ਤੋਂ ਲੈਣੀ ਹੋਵੇ ਮੇਰੇ ਸਾਹ 60,000 ਦੀ ਵੀ ਨਹੀਂ ਕੋਈ ਦਿੰਦਾ, ਜਿੱਡੀ ਬਾਡੀ ਆ ਵੈੜ ਦੀ।
ਹਾਂ, ਇਹ ਤਾਂ ਗੱਲ ਹੈਗੀ ਆ। ਹਾਂ, ਜਿਹਨੇ ਥੋੜੇ ਪੈਸੇ ਲਾਉਣੇ ਉਹਨੂੰ ਸਿੰਗ ਹੀ ਕਹਿੰਦੇ ਆ। ਤੇ ਐਡੀ ਵੈੜ ਗੋਰਾ ਕਹਿੰਦਾ ਬਿਨਾਂ ਸਿੰਗਾਂ ਤੋਂ ਲੈਣੀ ਹੋਵੇ 60,000 ਦੀ ਨਹੀਂ ਕੋਈ ਦਿੰਦਾ। ਤੇ ਪਰ ਰੌਲਾ ਇਹ ਕਿਸੇ ਦੀ ਘਾਲੋਂ ਆ, ਕਿਸੇ ਨੇ ਸਿੰਗ ਦਗਾਏ ਨਹੀਂ। ਜੇ ਦਗਾਏ ਹੁੰਦੇ ਤਾਂ ਗੋਰਾ ਕਹਿੰਦਾ 60,000 ਦੀ ਸੀ। ਚਲੋ ਸਿੰਗ ਹੈਗੇ ਆ, ਸਿੰਗਾਂ ਦੀ ਝੁੰਗੀ ਉਹ ਤੁਹਾਡੇ ਸਾਹਮਣੇ ਆ, ਕੋਈ ਕਿਸੇ ਨੇ ਦਗਾਏ ਨਹੀਂ, ਇਹਨਾਂ ਦੇ ਕਰਮ ਵਾਲੀਆਂ ਦੇ ਦਗਾਏ ਵੇ ਆ, ਇਹਦੇ ਕਿਸੇ ਨੇ।
ਜਿਹਨੇ ਮਾਰਨਾ ਵੀਰੇ ਕੋਨੀ ਨੇ ਵੀ ਮਾਰਨਾ, ਇਹ ਸਿੰਗ ਤਾਂ ਨਹੀਂ ਕਹਿੰਦੇ ਵੀ ਤੂੰ ਮਾਰ ਕਿਸੇ ਨੂੰ, ਉਹ ਤਾਂ ਅਣਗਹਿਲੀ ਆ ਕਿਸੇ ਦੀ ਹਨਾ, ਵੀ ਜਿਹਨੇ ਮਾਰਨਾ ਉਹਨੇ ਕੋਨੀ ਨੇ ਮਾਰ ਹੀ ਦੇਣਾ।
ਹਾਂ ਹਾਂ ਹਾਂ, ਸਹੀ ਗੱਲ ਆ।
ਹਾਂਜੀ।
ਅੱਜ ਦੀ ਵੀਡੀਓ ਦੇ ਵਿੱਚ ਇਹ ਗੋਰੇ ਗਿੱਲ ਦੀਆਂ 7 ਵਹਿੜਾਂ ਸੇਲ ਆ, 6 ਘੋਨੀਆਂ, ਇੱਕ ਸਿੰਗਾਂ ਵਾਲੀ ਝੁੰਗੀ ਤੇ ਇੱਕ ਤਾਜੀ ਸੂਈ ਸਵਾਈ ਇੱਕ ਨੰਬਰ, ਮਗਰ ਵੀ ਵੱਛੀ। 15 ਕਿਲੋ ਗੋਰਾ ਕਹਿੰਦਾ ਦੁੱਧ ਪਿਆ ਜੂ, ਦੇ ਦੇਣੀ ਆ 47,000 ਦੀ। ਵਿੱਚੋਂ ਕੋਈ ਹਜ਼ਾਰ ਖੰਡ ਛੋੜ ਛੱਪਾ ਮਾਨ ਤਾਨ ਹੋ ਜੂ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਗੋਰੇ ਦੇ ਘਰੇ ਆ ਜਾਓ। ਸੁੱਖੇ ਵਾਲਾ ਪਿੰਡ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸਤਿ ਸ਼੍ਰੀ ਅਕਾਲ।